ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS kaleke। ਅੱਜ ਆਪਾਂ ਪਹੁੰਚੇ ਹਾਂ ਜੀ ਬਾਬਾ ਚੀਚਰ ਦਾਸ ਜੀ ਦੇ ਡੇਰੇ ਵਿੱਚ, ਜਿੱਥੇ ਅੱਜ ਤੀਜਾ ਸਰਾਧ ਆ। ਹਰ ਸਾਲ ਦੀ ਤਰ੍ਹਾਂ ਇੱਥੇ ਤੀਜਾ ਸਰਾਧ ਮਨਾਇਆ ਜਾਂਦਾ ਹੈ। ਲਓ ਜੀ, ਦੇਖ ਸਕਦੇ ਹੋ ਇੱਧਰ ਸੇਵਾਦਾਰ ਮੇਰੇ ਵੀਰ ਜਸਵਿੰਦਰ ਸਿੰਘ ਜੀ ਸਰਾਂ ਤੇ ਨਾਲ ਬਾਈ ਹੈਪੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ। ਹਰ ਸਾਲ ਦੀ ਤਰ੍ਹਾਂ ਇਹ ਇੱਥੇ ਅਨਾਉਂਸਮੈਂਟ ਦੀ ਸੇਵਾ ਕਰਦੇ ਨੇਗੇ। ਸੋ ਜਿਹੜੀਆਂ ਵੀ ਸੰਗਤਾਂ ਆਉਂਦੀਆਂ ਨੇ ਆਪਣੀ ਸਰਧਾ ਅਨੁਸਾਰ ਸੇਵਾ ਵੀ ਕਰਕੇ ਜਾਂਦੇ ਨੇ। ਲੋਕ ਸੇਵਾ ਕਲੱਬ ਦੇ ਪ੍ਰਧਾਨ ਮੱਖਣ ਖਾਨ ਜੀ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ। ਹਰ ਸਾਲ ਦੀ ਤਰ੍ਹਾਂ ਇਹ ਵੀ ਇੱਥੇ ਸੇਵਾ ਨਿਭਾਉਂਦੇ ਨੇ। ਬਾਕੀ ਆਪਾਂ ਗੱਲਬਾਤ ਇਹਨਾਂ ਨਾਲ ਬਾਅਦ ਚੋਂ ਕਰਦੇ ਹਾਂ। ਸੋ ਇੱਕ ਵਾਰੀ ਤੁਹਾਨੂੰ ਸਾਰਾ ਜਿੰਨੇ ਵੀ ਸੇਵਾਦਾਰ ਇੱਥੇ ਸੇਵਾ ਕਰ ਰਹੇ ਨੇ, ਲੰਗਰ ਚੱਲ ਰਹੇ ਨੇ, ਸੋ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਣੇ ਰਹੋ ਵੀਡੀਓ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੀ ਚੱਲਿਓ ਜੀ। ਇੱਧਰ ਸੇਵਾਦਾਰਾਂ ਦੀ ਜੇ ਆਪਾਂ ਗੱਲ ਕਰੀਏ, ਪੂਰੀਆਂ ਦਾ ਲੰਗਰ ਚੱਲ ਰਿਹਾ ਜੋਰਾਂ ਸ਼ੋਰਾਂ ਦੇ ਨਾਲ, ਦੇਖ ਸਕਦੇ ਹੋ ਤੁਸੀਂ। ਜੋ ਪਿੰਡ ਕਾਲੇ ਕਹਿੰਦਾ ਹੀ ਸੇਵਾਦਾਰ ਨੇਗੇ, ਸਾਰੇ ਸੇਵਾ ਨਿਭਾ ਰਹੇ ਨੇ। ਸੋ ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਪੂਰੀ ਸਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਸੋ ਇਸ ਇਧਰੋਂ ਮੈਂ ਤੁਹਾਨੂੰ ਦੱਸਾਂ, ਮੇਰਾ ਵੀਰ ਬਹੁਤ ਪੁਰਾਣਾ ਬਾਈ ਖੜਾ ਹੈਗਾ ਹਨਾ। ਕੀ ਹਾਲ ਹੈ, ਠੀਕ ਠਾਕ ਹੋ ਜੀ? ਤੇ ਇਹਨਾਂ ਦਾ ਮੇਰੇ ਨਾਲ ਬਹੁਤ ਵੱਡਾ ਸਹਿਯੋਗ ਰਹਿੰਦਾ ਹੈਗਾ। ਸੋ ਦੇਖਿਆ ਜਾਵੇ ਇਸ ਡੇਰੇ ਦੇ ਨਾਲ ਸਾਰਿਆਂ ਦੀਆਂ ਸਰਧਾਂ ਜੁੜੀਆਂ ਹੋਈਆਂ ਨੇ। ਵੀਰ, ਬਜ਼ੁਰਗ, ਮਾਤਾ, ਭੈਣਾਂ, ਛੋਟੇ ਬੱਚੇ ਸਾਰੇ ਇੱਥੇ ਪਹੁੰਚਦੇ ਨੇਗੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਜਲੇਬੀਆਂ ਦੇ ਲੰਗਰ ਨੇ ਜਿਹੜੇ ਚੱਲ ਰਹੇ ਨੇ। ਹਲਵਾਈ ਸਾਹਿਬ ਸਾਡੇ ਜਲੇਬੀਆਂ ਬਣਾ ਰਹੇ ਨੇਗੇ। ਸੋ ਦੇਖ ਸਕਦੇ ਹੋ ਸੇਵਾਦਾਰ ਸੇਵਾ ਕਰ ਰਹੇ ਨੇ, ਬਹੁਤ ਸੋਹਣਾ ਕੰਮ ਹੈ ਜੀ। ਬਾਬਾ ਚੀਚਰ ਦਾਸ ਜੀ ਦਾ ਡੇਰਾ ਜੋ ਵੱਡੇ ਗੁਰੂ ਘਰ ਦੇ ਨਜ਼ਦੀਕ ਹੈ ਪਿੰਡ ਕਾਲੇਕੇ। ਇੱਥੇ ਬਜ਼ੁਰਗ ਬੈਠੇ ਨੇ। ਆਪਾਂ ਕਿਸੇ ਦਿਨ ਇਹਨਾਂ ਹੀ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਕੇ ਇਸ ਡੇਰੇ ਬਾਰੇ ਸਾਰੀ ਜਾਣਕਾਰੀ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਪਾਵਾਂਗੇ। ਸੋ ਵੀਡੀਓ ਦੇ ਨਾਲ ਵੱਧ ਤੋਂ ਵੱਧ ਜੁੜੇ ਰਹੋ ਜੀ, ਬਣੇ ਰਹੋ। ਸੋ ਸੇਵਾਦਾਰ ਤੁਸੀਂ ਦੇਖ ਸਕਦੇ ਹੋ ਸੇਵਾ ਚੱਲ ਰਹੀ ਹੈ, ਲੰਗਰ ਛਕ ਰਹੇ ਨੇ ਪਿੰਡ ਕਾਲੇਕੇ ਦੇ ਵਿੱਚ, ਜੋ ਅੱਜ ਤੀਸਰਾ ਸਰਾਧ ਹੈ ਜੀ। ਤੀਸਰੇ ਸਰਾਧ ਦੇ ਵਿੱਚ ਸੇਵਾਦਾਰ ਸੇਵਾ ਨਿਭਾ ਰਹੇ ਨੇ। ਜੋ ਪਿੰਡ ਦੇ ਨੌਜਵਾਨ ਨੇ, ਭੈਣਾਂ ਨੇ, ਵੀਰ ਨੇ, ਬਜ਼ੁਰਗ ਨੇ, ਸੋ ਲੰਗਰ ਛਕ ਰਹੇ ਨੇ, ਸੇਵਾ ਨਿਭਾ ਰਹੇ ਨੇਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੀ ਚੱਲਿਓ ਜੀ। ਜੇ ਆਪਾਂ ਗੱਲ ਕਰੀਏ ਪ੍ਰਬੰਧਕ ਕਮੇਟੀ ਦੀ, ਪ੍ਰਬੰਧਕ ਕਮੇਟੀ ਨੇ ਬਹੁਤ ਹੀ ਸੋਹਣਾ ਪ੍ਰਬੰਧ ਕੀਤਾ ਗਿਆ। ਦੇਖ ਸਕਦੇ ਹੋ ਇੱਥੇ ਚਾਲੀਆਂ ਲਾਈਆਂ ਹੋਈਆਂ ਨੇ ਬੈਠਣ ਖਾਤਰ, ਹੈ ਨਾ, ਚਾਲੀਆਂ ਲਾਈਆਂ ਹੋਈਆਂ ਨੇ ਬੈਠਣ ਖਾਤਰ, ਜੋ ਬੈਠ ਕੇ ਜੋ ਵੀ ਸੰਗਤ ਆਉਂਦੀ ਹੈਗੀ ਆਰਾਮ ਦੇ ਨਾਲ ਲੰਗਰ ਛਕ ਸਕੇ। ਤੇ ਜਿਵੇਂ ਇੱਧਰ ਆਪਾਂ ਗੱਲ ਕਰੀਏ ਵਿਆਹਾਂ ਦੇ ਵਿੱਚ ਟੇਬਲ ਲੱਗੇ ਹੁੰਦੇ ਨੇ, ਸਟੈਂਡ ਟੇਬਲ, ਤੋਂ ਇਸ ਤਰ੍ਹਾਂ ਦੇ ਟੇਬਲ ਵੀ ਲੱਗੇ ਹੋਏ ਨੇ। ਬਹੁਤ ਹੀ ਵਧੀਆ ਪ੍ਰਬੰਧ ਹੈ। ਇੱਧਰ ਟੈਂਟਾਂ ਆਪਣੇ ਟੇਬਲਾਂ ਦੀ ਜੇ ਆਪਾਂ ਗੱਲਾਂ ਕਰੀਏ ਤੇ ਨਾਲ ਟੇਬਲ ਵੀ ਲੱਗੇ ਹੋਏ ਨੇ ਹਨਾ। ਬਹੁਤ ਹੀ ਸੋਹਣਾ ਪ੍ਰਬੰਧ ਕੀਤਾ ਗਿਆ ਕਮੇਟੀ ਮੈਂਬਰਾਂ ਦਾ। ਸੋ ਸਾਰੇ ਹੀ ਪਿੰਡ ਦਾ ਬਹੁਤ ਵੱਡਾ ਸਹਿਯੋਗ ਹੈ, ਪਿੰਡ ਦੇ ਬੱਚੇ ਬੱਚੇ ਦਾ ਪੂਰਾ ਸਹਿਯੋਗ ਹੈ ਜੀ ਇੱਥੇ ਡੇਰਾ ਬਾਬਾ ਚੀਚਰ ਦਾਸ ਜੀ। ਗੱਲ ਕਰੀਏ ਆਪਾਂ ਖੀਰ ਦੀ ਤੇ ਨਾਲ ਸਬਜ਼ੀ, ਛੋਲੇ, ਪੂਰੀਆਂ ਤੇ ਪ੍ਰਸ਼ਾਦ, ਇਸ ਤਰ੍ਹਾਂ ਦਾ ਇੱਥੇ ਜੋ ਲੰਗਰ ਚੱਲ ਰਿਹਾ ਜੀ, ਬਹੁਤ ਹੀ ਸੋਹਣਾ ਤੇ ਸਵਾਦਿਸ਼ਟ ਲੰਗਰ ਹੈ। ਤੇ ਨਾਲ ਪਾਣੀ, ਕੈਂਪਰ ਵਾਲਾ ਪਾਣੀ ਹੈ ਨਾ, ਆਪਾਂ ਦੇਖ ਸਕਦੇ ਹਾਂ। ਤੇ ਸੇਵਾਦਾਰ ਸੇਵਾ ਨਿਭਾ ਰਹੇ ਨੇ, ਲੰਗਰ ਖਾ ਰਹੇ ਨੇ। ਸੋ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਪ੍ਰਬੰਧ ਕੀਤਾ ਗਿਆ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਸੋ ਦੇਖ ਸਕਦੇ ਹੋ ਤੁਸੀਂ, ਆਪਾਂ ਇਧਰ ਵੀ ਜੇ ਝਾਤ ਮਰਵਾ ਦਈਏ, ਜੋ ਇਹ ਬਿਲਡਿੰਗ ਬਣੀ ਹੋਈ ਹੈ, ਲੈਂਟਰ ਪੈ ਚੁੱਕਿਆ ਇਸ ਦਾ, ਪਰ ਥੋੜੀ ਬਹੁਤੇ ਇਹਦੇ ਕੰਮ ਰਹਿੰਦੇ ਨੇ। ਮੈਂ ਸੇਵਾਦਾਰਾਂ ਨੂੰ, ਪਿੰਡ ਵਾਸੀਆਂ ਨੂੰ, ਜਿਹੜੇ ਮੇਰੇ ਪਿੰਡ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ ਬਾਹਰ ਗਏ ਹੋਏ ਨੇਗੇ, ਤੇ ਉਹਨਾਂ ਵੀਰਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਅੱਜ ਵੀ ਇੱਥੇ ਸੇਵਾ ਪਹੁੰਚਾਇਆ ਕਰੋ, ਸੇਵਾ ਪਾਇਆ ਕਰੋ। ਪਿੰਡ ਵਾਲੇ ਵੀਰਾਂ ਨੂੰ ਵੀ ਕਹੂੰਗਾ, ਆਪਣੇ ਸਰਦਾ ਸਮਾਨ ਜਿੰਨਾ ਵੀ ਤੁਸੀਂ ਲੰਗਰ ਦੇ ਵਿੱਚ ਇੱਥੇ ਹਿੱਸੇ ਪਾ ਸਕਦੇ ਹੋ ਪਾ ਜ਼ਰੂਰ ਪਾਇਆ ਕਰੋ ਜੀ, ਤਾਂ ਕਿ ਜਿਹੜੀ ਇਹ ਬਿਲਡਿੰਗ ਹੈ, ਇਸ ਬਿਲਡਿੰਗ ਦਾ ਇਕੱਲੇ ਇੱਥੇ ਨਹੀਂ ਵੀ ਇੱਥੇ ਵੀ ਫਾਇਦਾ ਹੁੰਦਾ, ਸਾਰੇ ਪਿੰਡ ਨੂੰ, ਆਲੇ ਦੁਆਲੇ ਦੇ ਘਰਾਂ ਨੂੰ, ਸਾਰਿਆਂ ਨੂੰ ਬਹੁਤ ਵੱਡਾ ਇਸ ਦਾ ਫਾਇਦਾ। ਜਿਵੇਂ ਕਿ ਹੁਣ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਆਈ ਸੀਗੀ, ਕਈ ਘਰ ਨੇ ਜਿਹੜੇ ਬਰਬਾਦ ਹੋ ਗਏ ਸੀਗੇ, ਕਈ ਘਰ ਬਰਬਾਦ ਹੋ ਗਏ ਸੀਗੇ। ਜੇ ਆਪਾਂ ਗੱਲ ਕਰੀਏ ਵੀ ਇੱਥੇ ਜਿਵੇਂ ਇੰਨੀ ਸੋਹਣੀ ਜਗ੍ਹਾ ਬਣੀ ਵੀ ਹੈ ਇਹ, ਇਸ ਜਗ੍ਹਾ ਦੇ ਵਿੱਚ ਕੋਈ ਰਹਿਣ ਬਸੇਰਾ ਵੀ ਹੋ ਸਕਦਾ ਹੈ ਨਾ, ਕੁਝ ਸਮੇਂ ਵਾਸਤੇ ਰਹਿਣ ਬਸੇਰਾ ਵੀ ਹੋ ਸਕਦਾ। ਤਾਂ ਇਹ ਬਿਲਡਿੰਗ ਕੰਪਲੀਟ ਕਰਨੀ ਹੈ ਜੀ, ਇਸ ਬਿਲਡਿੰਗ ਕੰਪਲੀਟ ਕਰਨ ਵਾਸਤੇ ਤਾਂ ਤੁਸੀਂ ਯੋਗਦਾਨ ਵੀ ਜ਼ਰੂਰ ਪਾਇਆ ਕਰੋ ਜੀ। ਜੇ ਇੱਧਰ ਆਪਾਂ ਸੇਵਾਦਾਰਾਂ ਦੀ ਗੱਲ ਕਰੀਏ, ਮੇਰੀਆਂ ਭੈਣਾਂ, ਮਾਤਾਵਾਂ ਨਾ, ਛੋਟੇ ਬੱਚੇ ਸਾਰੇ ਹੀ ਸੇਵਾ ਨਿਭਾ ਰਹੇ ਨੇਗੇ ਪੂਰੀਆਂ ਵੇਲਣ ਦੀ। ਸੋ ਇਹਨਾਂ ਮਾਤਾ ਦਾ ਵੀ ਬਹੁਤ ਬਹੁਤ ਵੱਡਾ ਸਹਿਯੋਗ ਆ, ਧੰਨਵਾਦ ਹੈ ਜੀ, ਜੋ ਸੇਵਾ ਨਿਭਾ ਰਹੇ ਨੇ, ਪੂਰੀਆਂ ਵੇਲਣ ਦੀ ਸੇਵਾ ਨਿਭਾ ਰਹੇ ਨੇ ਡੇਰਾ ਬਾਬਾ ਚੀਚਰ ਦਾਸ ਜੀ, ਪਿੰਡ ਕਾਲੇਕੇ। ਸੋ ਬਹੁਤ ਵੱਡਾ ਸਹਿਯੋਗ ਆ ਸਾਡੇ ਇਸ ਪਿੰਡ ਕਾਲੇਕਿਆਂ ਦਾ, ਬੱਚਾ ਬੱਚਾ ਇਸ ਡੇਰੇ ਦੇ ਨਾਲ ਜੁੜਿਆ ਹੋਇਆ ਹੈਗਾ। ਅੱਜ ਤੀਸਰਾ ਸਰਾਧ ਹੈ ਇਸ ਡੇਰੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ। ਸੋ ਸਾਰੇ ਹੀ ਜਿੰਨੇ ਵੀ ਸੇਵਾਦਾਰ ਨੇ ਸਾਰੇ ਜੁੜੇ ਹੋਏ ਨੇ। ਇੱਧਰ ਦੇਖ ਸਕਦੇ ਹੋ ਤੁਸੀਂ ਮੇਰੇ ਮਾਤਾਵਾਂ ਜੋ ਸੇਵਾ ਨਿਭਾ ਰਹੇ ਨੇ। ਇੱਧਰ ਨੌਜਵਾਨ ਵੀਰ, ਬਹੁਤ ਧੰਨਵਾਦ ਹੈ ਜਿਨ੍ਹਾਂ ਦਾ, ਮਾਤਾਵਾਂ ਨੂੰ ਆਟਾ ਜਿਹੜਾ ਹੈਗਾ ਗਾ ਤਿਆਰ ਕਰਕੇ ਦੇ ਰਹੇ ਨੇ ਨਾ। ਸੋ ਦੇਖ ਸਕਦੇ ਹੋ ਤੁਸੀਂ ਨੌਜਵਾਨ ਵੀਰ ਸੇਵਾ ਨਿਭਾ ਰਹੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜੇ ਆਪਾਂ ਇੱਧਰ ਗੱਲ ਕਰੀਏ, ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚੇ ਵੀ ਦੇਖੋ ਸੇਵਾ ਨਿਭਾ ਰਹੇ ਨੇ, ਨਾਲ ਸੇਵਾ ਕਰ ਰਹੇ ਨੇ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰੇ ਸਾਡੇ ਪਿੰਡ ਦੇ ਜਿੰਨੇ ਵੀ ਬੱਚੇ, ਬੱਚੀਆਂ, ਵੀਰ, ਬਜ਼ੁਰਗ, ਭੈਣ ਭਾਈ ਸਾਰੇ ਜੁੜੇ ਹੋਏ ਨੇ, ਉਹ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਇਹ ਇੱਧਰ ਧੂਣਾ ਬਣਿਆ ਹੋਇਆ ਜੀ, ਲੇਕਿਨ ਧੂਣਾ ਬਹੁਤਾ ਪਹਿਲਾਂ ਨਹੀਂ ਇਹਦਾ ਧੂਣਾ ਹੋਣੀ ਕਿਸੇ ਸੇਵਾਦਾਰ ਨੇ ਬਣਾਇਆ। ਇਹ ਸ਼ਿਵ ਸ਼ੰਕਰ ਭਗਵਾਨ ਜੀ ਦਾ ਧੂਣਾ ਇੱਥੇ ਲੱਗਿਆ ਹੋਇਆ। ਇੱਥੇ ਵੀ ਲੋਕ ਆਉਂਦੇ ਨੇ, ਦੂਜੇ ਤਰ੍ਹਾਂ ਆਉਂਦੇ ਨੇ, ਜੋ ਉਹਨਾਂ ਦੇ ਵਿਸ਼ੇਸ਼ ਕਰਕੇ ਜਾਂਦੇ ਨੇ। ਸ਼ਿਵ ਸ਼ੰਕਰ ਭਗਵਾਨ ਜੀ ਦਾ ਧੂਣਾ ਇੱਥੇ ਲੱਗਿਆ ਹੋਇਆ। ਇੱਧਰ ਜੋ ਵੀ ਸੰਗਤ ਸੇਵਾ ਲੈ ਕੇ ਆਉਂਦੀ ਹੈ, ਜਿਵੇਂ ਗੁੜ, ਚੌਲ, ਆਟਾ, ਦਾਲ ਜੋ ਵੀ ਲੈ ਕੇ ਆਉਂਦੇ ਨੇ ਤਾਂ ਉਹ ਇਹ ਸੇਵਾਦਾਰ ਜੋ ਇੱਥੇ ਬੈਠੇ ਨੇ, ਇਹ ਉਹਨਾਂ ਦੀ ਸੇਵਾ ਨਿਭਾਉਂਦੇ ਨੇ। ਸਰਦਾਰ ਦੌਲਤ ਸਿੰਘ ਸਰਾਂ ਮੇਰੇ ਪਾਪਾ ਜੀ ਨੇ। ਇਹ ਆਮ ਵੀ ਡੇਰੇ ਦੇ ਵਿੱਚ ਉਧਰ ਨਾਨਕਵਾੜੇ ਡੇਰੇ ਦੇ ਵਿੱਚ ਸੇਵਾ ਨਿਭਾਉਂਦੇ ਨੇ, ਪਹਿਲਾਂ ਉੱਥੇ ਵੀ ਸੇਵਾ ਕਰਦੇ ਨੇ। ਸੋ ਅੱਜ ਇੱਥੇ ਤੀਸਰਾ ਸਰਾਧ ਤੇ ਬਾਬਾ ਚੀਚਰ ਦਾਸ ਜੀ ਦੇ ਡੇਰੇ ਵਿੱਚ, ਸੋ ਇੱਥੇ ਵੀ ਇਹ ਸੇਵਾ ਨਿਭਾ ਰਹੇ ਨੇ ਸਰਦਾਰ ਦੌਲਤ ਸਿੰਘ ਸਰਾਂ। ਤੇ ਨਾਲ ਹੁਣ ਆਪਾਂ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਬਾਬੇ ਦੀ ਸਮਾਧ ਦੇ ਸਮਾਧ ਦੇ ਦਰਸ਼ਨ ਕਰਵਾਉਂਦੇ ਹਾਂ, ਜਿੱਥੇ ਦੋ ਸੋਟੇ ਵੀ ਪਏ ਨੇ। ਪੁਰਾਣੇ ਬਜ਼ੁਰਗਾਂ ਤੋਂ ਸੁਣੀ ਵੀ ਗੱਲ ਹੈ ਵੀ ਜਿਹੜੇ ਇਹ ਸੋਟੇ ਨੇ ਢੂਹੀ ਵਿੱਚ ਮਾਰਨ ਦੇ ਨਾਲ ਢੂਹੀ ਦੇ ਕਈ ਦੁੱਖ ਸਹੀ ਹੋ ਜਾਂਦੇ ਨੇ ਤੇ ਇੱਥੇ ਆਉਂਦੇ ਨੇ ਸਾਡੇ ਸਾਰੇ ਪਿੰਡ ਦਾ ਇਹ ਕਹਿਣਾ ਮੰਨਣਾ ਹੈ। ਸੋ ਬਾਬਾ ਜੀ ਦੀ ਸਮਾਧ ਦੇ ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਲੰਗਰ ਛਕ ਰਹੇ ਨੇ ਛੋਟੇ ਛੋਟੇ ਬੱਚੇ, ਬੀਬੀਆਂ ਭੈਣਾਂ ਹਨਾ, ਤੇ ਨਾਲ ਜਲੇਬੀਆਂ, ਪ੍ਰਸ਼ਾਦ, ਪੂਰੀਆਂ ਤੇ ਸਬਜ਼ੀ ਖੀਰ ਨਾਲ ਬਣੀ ਹੋਈ ਹੈ। ਸੋ ਬਹੁਤ ਸੋਹਣਾ ਪ੍ਰਬੰਧ ਹੈ ਪ੍ਰਬੰਧਕਾਂ ਵੱਲੋਂ। ਪਿੰਡ ਦੇ ਸਾਰੇ ਹੀ ਪਿੰਡ ਦੇ ਜਿੰਨੇ ਵੀ ਵੋਟਰ ਨੇ, ਨੌਜਵਾਨ ਵੀਰ ਨੇ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਹਰ ਸਾਲ ਦੀ ਤਰ੍ਹਾਂ ਇੱਥੇ ਇਹ ਜਿਹੜਾ ਹੈਗਾ ਵਾ ਤੀਸਰਾ ਸਰਾਧ ਮਨਾਇਆ ਜਾਂਦਾ। ਸੋ ਆਪਾਂ ਹੁਣ ਅੱਗੇ ਚੱਲ ਕੇ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਵਾਉਣੇ ਆ, ਸਮਾਧ ਦੇ ਦਰਸ਼ਨ ਕਰਵਾਉਣੇ ਆ। ਇਹ ਸੰਗਤ ਜੋ ਪ੍ਰਸ਼ਾਦਾ ਛਕ ਰਹੀ ਹੈ, ਸੇਵਾ ਕਰ ਰਹੀ ਹੈ ਜੀ, ਉਹਨਾਂ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਤੇ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਦਿਓ।
ਇੱਧਰ ਸਾਡੇ ਬਾਬਾ ਜੀ ਭੂਮਾ ਭਗਤ ਮਾਤਾ ਦੇ ਪੁਜਾਰੀ, ਉਹ ਵੀ ਪਹੁੰਚ ਚੁੱਕੇ ਨੇਗੇ, ਮੰਦਰੀ ਬਾਈ। ਤੇ ਇੱਧਰ ਸਾਡੇ ਮੌਜੂਦਾ ਸਰਪੰਚ ਤੇ ਨਾਲ ਮੈਂਬਰ ਸਾਹਿਬ, ਇਹ ਵੀ ਲੰਗਰਾਂ ਦੇ ਵਿੱਚ ਹਾਜ਼ਰੀ ਲਵਾ ਗਏ। ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਸਰਪੰਚ ਸਾਹਿਬ ਦਾ, ਜੋ ਸੇਵਾਦਾਰ ਸੇਵਾ ਨਿਭਾ ਰਹੇ ਨੇ। ਸਾਰੇ ਹੀ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੇ ਆਪਾਂ ਗੱਲ ਕਰੀਏ ਇੱਧਰ ਭਾਂਡਿਆਂ ਦੀ, ਤਾਂ ਦੇਖੋ ਇੱਧਰ ਭਾਂਡੇ ਦੀ ਸੇਵਾ ਨਿਭਾ ਰਹੀਆਂ ਬੀਬੀਆਂ ਭੈਣਾਂ ਮਾਤਾਵਾਂ, ਜੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਜੋ ਭਾਂਡਿਆਂ ਦੀ ਸੇਵਾ ਨਿਭਾ ਰਹੇ ਨੇ। ਜਿੱਥੇ ਆਪਾਂ ਦੇਖਿਆ ਨਾ ਕਈ ਵਾਰੀ ਸੇਵਾਦਾਰ ਹੁੰਦੇ ਨੇ, ਉਹ ਸੇਵਾ ਕਰਦੇ ਨੇ ਜਿੱਥੇ ਅਸੀਂ ਸਾਹਮਣੇ ਕਿਸੇ ਨੂੰ ਦਿਸ ਸਕੀਏ ਵੀ ਇਹ ਸੇਵਾ ਕਰ ਰਹੇ ਨੇ। ਪਰਦੇ ਦੇ ਪਿੱਛੇ ਦੇਖਿਆ ਜਾਵੇ ਬਹਾਦਰ ਜੈਦਾ ਬਸਤੀ ਦੇ ਵਿੱਚੋਂ ਇਹ ਵੀ ਸੇਵਾ ਨਿਭਾ ਰਹੇ ਨੇ। ਨਾਲ ਸਾਡੇ ਵੀਰ ਇੱਧਰ ਫੌਜੀ ਸਾਹਿਬ, ਇਹ ਵੀ ਭਾਂਡਿਆਂ ਦੀ ਸੇਵਾ ਨਿਭਾ ਰਹੇ ਨੇ, ਪਾਣੀ ਭਰ ਰਹੇ ਨੇਗੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅਸੀਂ ਫੌਜੀ ਕਹਿੰਦੇ ਹੈਗੇ, ਨਾਮ ਆਪਾਂ ਨੂੰ ਪਤਾ ਨਹੀਂ ਪੂਰਾ।
ਤੇ ਉਧਰ ਵੀ ਭੈਣਾਂ ਬੈਠੀਆਂ ਨੇਗੀਆਂ ਹਨਾ, ਜੋ ਸੇਵਾ ਨਿਭਾ ਰਹੇ ਨੇ ਭਾਂਡਿਆਂ ਦੀਆਂ। ਸੋ ਭਾਂਡਿਆਂ ਦੀ ਸੇਵਾ ਜਿਹੜੀ ਹੁੰਦੀ ਹੈਗੀ ਬਹੁਤ ਚੰਗੀ ਵਧੀਆ ਸੇਵਾ ਹੈਗੀ ਇਹ। ਸੋ ਸਾਰਿਆਂ ਦਾ ਧੰਨਵਾਦ ਹੈ ਜੀ ਜੋ ਬਾਬਾ ਚੀਚਰ ਦਾਸ ਜੀ ਦੇ ਡੇਰੇ ਵਿੱਚ ਸੇਵਾ ਨਿਭਾਉਂਦੇ ਨੇ। ਸੋ ਇੱਧਰ ਜੋ ਲੰਗਰਾਂ ਦੀ ਸੇਵਾ ਕੀਤੀ ਹੈ, ਇੱਧਰ ਖੀਰ ਬਣੀ ਹੈ, ਇਹਨਾਂ ਦੀ ਬਹੁਤ ਬਹੁਤ ਧੰਨਵਾਦ ਹੈ। ਸੋ ਦੇਖ ਸਕਦੇ ਹੋ ਤੁਸੀਂ ਇਹ ਸਾਰੇ ਹੀ ਜੋ ਲੰਗਰ ਛਕ ਰਹੇ ਨੇ।